ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਜੋ ਇਹ ਮਹੀਨਾ ਚੱਲ ਰਿਹਾ ਹੈ, ਸਾਵਨ ਦਾ ਮਹੀਨਾ, ਇਹਦੇ ਵਿੱਚ ਜਿੰਨੇ ਕਰਮ ਕਰ ਸਕਦੇ ਹੋ ਉਨੇ ਹੀ ਕਰੋ, ਉਹ ਵੀ ਘੱਟ ਹੀ ਆ। ਸੋ ਕਰਮ ਬਹੁਤ ਹੀ ਵਧੀਆ ਆਪਾਂ ਇੱਥੇ ਦੱਸਣ ਜਾ ਰਹੇ ਹਾਂ, ਜਿਨ੍ਹਾਂ ਦੇ ਕੋਲੋਂ ਜਾਣੇ ਅਣਜਾਣੇ 'ਚ ਕੋਈ ਨਾਗ ਮਾਰ ਹੋਇਆ ਆ, ਕੋਈ ਗਲਤੀ ਹੋਈ ਆ ਨਾਗਾਂ ਦੇ ਪ੍ਰਤੀ, ਤੇ ਉਹ ਗਲਤੀ ਨੂੰ ਕਿਵੇਂ ਸੁਧਾਰਨਾ ਹੈ, ਕਿਉਂਕਿ ਇਸ ਮਹੀਨੇ ਹਰ ਇੱਕ ਗਲਤੀ ਦੀ ਮਾਫੀ ਮਿਲ ਜਾਣੀ ਆ ਜੇਕਰ ਤੁਸੀਂ ਮਨ ਚਿੱਤ ਲਗਾ ਕੇ ਵਿਸ਼ਵਾਸ ਰੱਖ ਕੇ ਇਹ ਕਰਮ ਕਰਦੇ ਹੋ। ਸੋ ਕਰਮ ਕੀ ਹੈ, ਆਪਾਂ ਵੀਡੀਓ ਰਾਹੀਂ ਸਾਂਝਾ ਕਰਦੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਹੁਣ ਆਪਾਂ ਇੱਕ ਕਮੈਂਟ ਦੱਸਾਂਗੇ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਅਸੀਂ ਕੋਟਲੇ ਵਾਲੀ ਸਰਕਾਰ ਨੂੰ ਬਹੁਤ ਦਿਲ ਤੋਂ ਮੰਨਦੇ ਹਾਂ ਤੇ ਸਿਰ ਪਾਉਣ ਆਉਣ ਦੀ ਵੀ ਇਹਨਾਂ ਨੂੰ ਕੋਈ ਨਾ ਕੋਈ ਨਿਸ਼ਾਨੀ ਕਹਿੰਦੇ ਨੇ ਕਿ ਮਿਲਦੀ ਹੈ। ਸੋ ਇਹ ਕਹਿੰਦੇ ਨੇ ਕਿ ਜੋ ਪੀਰ ਸਾਨੂੰ ਦਿਖਾਉਂਦੇ ਹੈ, ਪਰ ਇਹ ਰਾਜ ਦੀਆਂ ਗੱਲਾਂ ਲੁਕਾ ਕੇ ਹੀ ਰੱਖਣੀਆਂ ਚਾਹੀਦੀਆਂ ਆ, ਤੇ ਮੈਂ ਇਹ ਗਲਤੀ ਕਰ ਬੈਠਾ ਕਿ ਮੈਂ ਇਹ ਗੱਲਾਂ ਸਾਰੀਆਂ ਹੀ ਦੱਸ ਬੈਠਾ, ਪਰ ਸੁਪਨੇ ਦੇ ਵਿੱਚ ਆ ਕੇ ਫਿਰ ਮੈਨੂੰ ਦੱਸਿਆ ਕਿ ਤੂੰ ਸਾਰੀਆਂ ਹੀ ਗੱਲਾਂ ਮੂਹਰੇ ਦੱਸ ਦਿੱਤੀਆਂ, ਪਰ ਇਹਨਾਂ ਗੱਲਾਂ ਦਾ ਰਾਜ ਰੱਖਣਾ ਚਾਹੀਦਾ, ਕਿਉਂਕਿ ਉਹ ਆਪਣੇ ਦਿਲ ਦਾ ਭੇਤ ਨਹੀਂ ਦਿੰਦਾ ਜਿਨ੍ਹਾਂ ਨੂੰ ਤੁਸੀਂ ਇਹ ਗੱਲਾਂ ਦੱਸ ਰਹੇ ਆ। ਸੋ ਬਾਕੀ ਇਹ ਕਮੈਂਟ ਕਾਫੀ ਵੱਡਾ ਹੈ ਜੀ। ਸੋ ਦੇਖੋ, ਆਪਾਂ ਕਈ ਵਾਰ ਦੱਸਿਆ ਹੈ ਕਿ ਅਸੀਂ ਥੋੜ੍ਹੀ ਜਿਹੀ ਖੁਸ਼ੀ ਲਈ ਇਹ ਸੋਚ ਲਈਦਾ ਆ ਕਿ ਅਸੀਂ ਜੇ ਕਿਸੇ ਨੂੰ ਇਹ ਗੱਲ ਦੱਸਾਂਗੇ ਸ਼ਾਇਦ ਸਾਡੀ ਇੱਜ਼ਤ ਕਰਨਗੇ ਕਿ ਇਹਨੂੰ ਪਰਮਾਤਮਾ ਸੰਕੇਤ ਦਿੰਦਾ ਹੈ, ਇਹਦੇ ਨਾਲ ਰਹਿੰਦਾ ਹੈ, ਇਹ ਸੇਵਾ ਕਰਦਾ। ਅਸੀਂ ਸਿਰਫ ਇਹ ਸੋਚ ਕੇ ਵਡਿਆਈ ਕਰਨੀ ਸ਼ੁਰੂ ਕਰ ਦਿੰਦੇ ਹਾਂ ਕਿ ਸਾਨੂੰ ਪੀਰ ਫਕੀਰ ਦਰਸ਼ਨ ਦਿੰਦੇ ਆ, ਸਾਨੂੰ ਆਹ ਸਭ ਕੁਛ ਦਿਖਾਉਂਦੇ ਆ, ਪਰ ਸਾਹਮਣੇ ਵਾਲੇ ਦੇ ਦਿਲ ਵਿੱਚ ਕੀ ਚੱਲਦਾ ਇਹ ਆਪਾਂ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਕੋਈ ਦਿਲ ਦਾ ਸਾਫ਼ ਹੁੰਦਾ ਆ ਅਤੇ ਕਿਸੇ ਦੇ ਮਨ ਵਿੱਚ ਨਫ਼ਰਤ ਚੱਲਦੀ ਹੈ, ਜੈਲਸ ਚੱਲਦੀ ਹੈ ਕਿ ਇਹਨੂੰ ਇਹ ਸਭ ਕੁਛ ਕਿਉਂ ਅਤੇ ਕਿੱਦਾਂ ਮਿਲ ਰਿਹਾ ਆ। ਪਰ ਇਹ ਨਹੀਂ ਜਾਣਦੇ ਕਿ ਨਾਮ ਦੀ ਕਮਾਈ ਕਰਨੀ ਕਿੰਨੀ ਔਖੀ ਆ, ਬੈਠਣਾ ਕਿੰਨਾ ਔਖਾ ਹੈ। ਸੋ ਨਾਮ ਦੀ ਕਮਾਈ ਕਰਨੀ ਬਹੁਤ ਔਖੀ ਹੈ ਇੱਥੇ। ਜੇਕਰ ਅਸੀਂ ਪੈਸਾ ਕਮਾਉਣ ਦੀ ਗੱਲ ਕਰੀਏ ਤਾਂ ਅਸੀਂ ਔਖੇ ਸੌਖੇ ਚਾਹੇ ਬਿਮਾਰ ਵੀ ਹੋਈਏ ਪੈਸਾ ਕਮਾ ਸਕਦੇ ਹਾਂ, ਪਰ ਜੋ ਨਾਮ ਦੀ ਕਮਾਈ ਕਰਨੀ ਹੈ, ਸੇਵਾ ਕਰਨੀ, ਉਹ ਬਹੁਤ ਹੀ ਔਖੀ ਆ। 5 ਮਿੰਟ ਹੀ ਬਹਿਣੇ ਬਹੁਤ ਔਖੇ ਆ। ਸੋ ਆਪਾਂ ਸਭ ਜਾਣਦੇ ਹਾਂ ਜੀ, ਪਰ ਇੱਥੇ ਕੋਈ ਵੀ ਕਿਸੇ ਦੀ ਮਿਹਨਤ ਨਹੀਂ ਦੇਖਦਾ, ਪਰ ਜਦੋਂ ਕੁਝ ਕਿਸੇ ਨੂੰ ਮਿਲਦਾ ਹੈ ਉਹਦੇ 'ਤੇ ਦੇਖ ਕੇ ਸੜਨਾ ਜ਼ਰੂਰੀ ਸਮਝਦੇ ਆ ਕਿ ਅਸੀਂ ਇਹ ਸਾਡੇ ਤੋਂ ਅੱਗੇ ਕਿੱਦਾਂ ਲੰਘ ਚੱਲਾ ਅਤੇ ਅਸੀਂ ਪਿੱਛੇ ਕਿੱਦਾਂ ਰਹਿ ਗਏ। ਸੋ ਹਰ ਕੋਈ ਇੱਥੇ ਕਿਸੇ ਨਾ ਕਿਸੇ ਨੂੰ ਦੇਖ ਕੇ ਦੁਖੀ ਹੁੰਦਾ ਹੈ। ਸੋ ਕੋਈ ਕਿਸੇ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ। ਸੋ ਇਸ ਕਰਕੇ ਕਹੀਦਾ ਜੀ, ਇਹਨਾਂ ਗੱਲਾਂ ਦਾ ਧਿਆਨ ਹੀ ਰੱਖਿਆ ਕਰੋ ਜੇਕਰ ਮਾਲਕ ਦੀ ਕਿਰਪਾ ਚਾਹੁੰਦੇ ਹੋ। ਜਿੰਨਾ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਉਨੀ ਹੀ ਮਾਲਕ ਦੀ ਕਿਰਪਾ ਤੁਹਾਨੂੰ ਮਿਲੇਗੀ। ਸੋ ਜਿੰਨਾ ਤੁਸੀਂ ਰੌਲਾ ਪਾਉਂਗੇ, ਉਨਾ ਹੀ ਸਭ ਕੁਝ ਗਵਾ ਲਓਗੇ ਜੀ। ਸੋ ਇਹਨਾਂ ਨੇ ਲਿਖਿਆ ਹੈ ਕਿ ਸੁਪਨੇ ਵਿੱਚ ਕਿਹਾ ਕਿ ਤੂੰ ਹੈਪੀ ਕੋਲ ਸਾਰੀਆਂ ਗੱਲਾਂ ਦੱਸ ਦਿੱਤੀਆਂ, ਪਰ ਉਹ ਤੇਰੇ ਤੋਂ ਲੁਕੋ ਰੱਖਦਾ ਹੈ ਤੇ ਤੂੰ ਉਹਨੂੰ ਇੱਕ ਸਭ ਗੱਲਾਂ ਦੱਸ ਦਿੰਦਾ ਆ ਤੇ ਤੂੰ ਸਿਰਫ ਇੱਕ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਰਹਿੰਦਾ ਹੈ। ਸੋ ਦੇਖੋ, ਇਸੇ ਲਈ ਕਹੀਦਾ ਆ ਕਿ ਜਿੰਨਾ ਹੋ ਸਕਦਾ ਆ ਆਪਣੇ ਆਪ 'ਤੇ ਧਿਆਨ ਦਿਆ ਕਰੋ। ਸੇਵਾ ਕਰਨੀ ਜਿੰਨੀ ਔਖੀ, ਉਨੀ ਸੰਭਾਲਣੀ ਵੀ ਔਖੀ ਆ ਜੀ, ਸੰਭਾਲਣੀ ਵੀ ਪੈਂਦੀ ਆ, ਸੋਝੀ ਦੇ ਨਾਲ ਚੱਲਣਾ ਪੈਂਦਾ ਹੈ ਜੀ। ਸੋ ਇੱਥੇ ਇੱਕ ਹੋਰ ਕਮੈਂਟ ਥੱਲੇ ਹੀ ਇਹਨਾਂ ਨੇ ਰਿਪਲਾਈ ਕੀਤਾ ਆ ਤੇ ਇਹ ਲਿਖਦੇ ਆ ਕਿ ਜਦੋਂ ਮੈਂ ਅੱਜ ਇਸ਼ਨਾਨ ਕਰਕੇ ਪੀਰਾਂ ਦਾ ਹਰਾ ਕੜਾ ਪਾਉਣ ਲੱਗਾ, ਦੋਨੇ ਬਾਹਾਂ 'ਚ ਕੜਾ ਨਹੀਂ ਆਇਆ ਤੇ ਜਦੋਂ ਨਾਮ ਸਿਮਰਨ ਜਾਣੀ ਬੰਦਗੀ ਕਰਨ ਬੈਠੇ ਤੇ ਹੱਥ ਵਿੱਚੋਂ ਦੋ ਵਾਰ ਮਾਲਾ ਵੀ ਡਿੱਗ ਪਈ। ਸੋ ਦੇਖੋ, ਇੱਥੇ ਇੱਕ ਗੱਲ ਇਹ ਵੀ ਕਵਾਂਗੇ ਕਿ ਛੋਟੀ ਛੋਟੀ ਗੱਲ ਨੂੰ ਲੈ ਕੇ ਮਨ ਵਿੱਚ ਵਹਿਮ ਨਹੀਂ ਪਾਲਣਾ ਚਾਹੀਦਾ। ਜਦੋਂ ਤੁਸੀਂ ਮਨ ਵਿੱਚ ਵਹਿਮ ਪਾਲਣਾ ਸ਼ੁਰੂ ਕਰੋਗੇ, ਮਨ ਵਿੱਚ ਡਰ ਬਣਾ ਲਓਗੇ, ਤਾਂ ਤੁਹਾਡੀ ਜ਼ਿੰਦਗੀ ਜਿਹੜੀ ਆ ਉੱਥੇ ਹੀ ਰੁਕ ਜਾਵੇਗੀ। ਸੋ ਜਦੋਂ ਤੁਸੀਂ ਪੀਰ ਦੀ ਸੇਵਾ ਕਰਦੇ ਹੋ, ਇੱਕ ਮਨ ਵਿੱਚ ਵਿਸ਼ਵਾਸ ਬਣਾ ਲੈਂਦੇ ਹੋ ਕਿ ਸਾਡੇ ਪੀਰ ਦੇ ਹੁੰਦਿਆਂ ਸਾਨੂੰ ਕੁਝ ਨਹੀਂ ਹੋ ਸਕਦਾ, ਸਾਨੂੰ ਕੋਈ ਵੀ ਕੁਝ ਕਰ ਨਹੀਂ ਸਕਦਾ, ਸੋ ਫਿਰ ਵਿਸ਼ਵਾਸ ਵੱਧ ਜਾਂਦਾ ਅਤੇ ਮਾਲਕ ਵੀ ਆਪਣਾ ਫਰਜ਼ ਨਿਭਾਉਂਦਾ ਹੈ ਕਿ ਇਹ ਸਿਰਫ ਮੇਰੇ 'ਤੇ ਆਸ ਲਗਾ ਕੇ ਬੈਠਾ ਹੈ। ਜਦੋਂ ਤੁਸੀਂ ਨਿੱਕੀ ਨਿੱਕੀਆਂ ਗੱਲਾਂ ਨੂੰ ਲੈ ਕੇ ਪਰੇਸ਼ਾਨ ਹੋਵੋਗੇ, ਉੱਥੇ ਫਿਰ ਮਾਲਕ ਵੀ ਕੁਛ ਨਹੀਂ ਕਰ ਸਕਦਾ ਜੀ। ਸੋ ਹਮੇਸ਼ਾ ਹੀ ਇਹਨਾਂ ਗੱਲਾਂ ਦਾ ਧਿਆਨ ਰੱਖੋ ਕਿ ਜਦੋਂ ਐਡੇ ਫੱਕਰ ਦੀ ਸੇਵਾ ਹੀ ਕਰ ਲਈ, ਐਡੇ ਪੀਰ ਨੂੰ ਮੰਨ ਹੀ ਲਿਆ, ਤਾਂ ਫਿਰ ਫਿਕਰ ਕਿਸ ਗੱਲ ਦਾ? ਫਿਕਰ ਫਿਰ ਕਰਨਾ ਨਹੀਂ ਚਾਹੀਦਾ, ਫਿਰ ਸਭ ਟੈਨਸ਼ਨਾਂ ਨੂੰ ਭੁਲਾ ਦੇਣਾ ਚਾਹੀਦਾ ਅਤੇ ਮਾਲਕ ਦੇ ਚਰਨਾਂ ਨਾਲ ਲਾ ਕੇ ਸੇਵਾ ਕਰਦੇ ਜਾਓ। ਇਹਨਾਂ ਗੱਲਾਂ ਨੂੰ ਇਗਨੋਰ ਕਰਿਆ ਕਰੋ ਛੋਟੀਆਂ ਮੋਟੀਆਂ ਨੂੰ। ਜਦੋਂ ਵਹਿਮ ਕਰੋਗੇ ਤਾਂ ਵਹਿਮ ਦੇ ਨਾਲ ਪਰੇਸ਼ਾਨੀਆਂ ਹੀ ਜ਼ਿੰਦਗੀ ਵਿੱਚ ਆਉਂਦੀਆਂ ਆ, ਅਤੇ ਜਦੋਂ ਇਹ ਵਹਿਮ ਨੂੰ ਛੱਡ ਦੋਗੇ, ਸਿਰਫ ਸੇਵਾ ਨਾਲ ਮਤਲਬ ਰੱਖੋਗੇ, ਤੇ ਪਰਮਾਤਮਾ ਨੇ ਮਾੜੀਆਂ ਮੋਟੀਆਂ ਪਰੇਸ਼ਾਨੀਆਂ ਕਦੋਂ ਪਰਮਾਤਮਾ ਨੇ ਦੂਰ ਕਰ ਦੇਣੀਆਂ, ਇਹ ਫਿਰ ਤੁਹਾਨੂੰ ਪਤਾ ਵੀ ਨਹੀਂ ਚੱਲਣਾ ਜੀ। ਸੋ ਵਿਸ਼ਵਾਸ ਰੱਖ ਕੇ ਸੇਵਾ ਕਰਦੇ ਜਾਇਆ ਕਰੋ, ਫਿਕਰ ਨਾ ਕਰਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਮੈਂ ਆਪਣਾ ਗੁਰੂ ਸਮਝਦਾ ਆ, ਤੁਹਾਡੀਆਂ ਵੀਡੀਓ ਸੁਣ ਸੁਣ ਕੇ ਮੈਂ ਆਪਣਾ ਰੱਬ ਪਾ ਲਿਆ। ਸੋ ਦੇਖੋ ਜੀ, ਜਦੋਂ ਤੁਸੀਂ ਕੋਈ ਵੀ ਮਨ ਲਗਾ ਕੇ ਕਰਮ ਕਰੋਗੇ, ਪਰਮਾਤਮਾ ਦੇ ਨਾਲ ਜੁੜੀ ਹੋਈ ਗੱਲ ਨੂੰ ਸੁਣੋਗੇ, ਸਮਝੋਗੇ, ਗੱਲ ਖਾਨੇ ਪਵੇਗੀ ਤੇ ਪਰਮਾਤਮਾ ਦੇ ਨਾਲ ਸੁਰਤੀ ਆਪਣੇ ਆਪ ਜੁੜ ਜਾਂਦੀ ਆ। ਸੋ ਬਾਕੀ ਤੇ ਗੱਲ ਕਰੀਏ ਕਿ ਗੁਰੂ ਹੈ, ਸੋ ਅਸੀਂ ਗੁਰੂ ਨਹੀਂ ਬਣ ਸਕਦੇ, ਕਿਉਂਕਿ ਪਰਮਾਤਮਾ ਦੀ ਥਾਂ ਕੋਈ ਵੀ ਨਹੀਂ ਲੈ ਸਕਦਾ। ਸੋ ਇੰਨਾ ਕੁ ਹੈ ਕਿ ਅਸੀਂ ਇੱਕ ਸਿਰਫ ਰਸਤਾ ਦਿਖਾਲਣ ਦੀ ਕੋਸ਼ਿਸ਼ ਕਰੀਦੀ ਆ ਕਿ ਆਪਣੇ ਲਈ ਸਹੀ ਹੈ ਤੇ ਕੀ ਗਲਤ ਆ। ਸਿਰਫ ਇਹ ਗੱਲਾਂ ਤੁਹਾਡੇ ਮੂਹਰੇ ਰੱਖਦੇ ਆ ਕਿ ਤੁਸੀਂ ਜਿੰਨਾ ਜਲਦੀ ਇਹਨਾਂ ਗੱਲਾਂ ਨੂੰ ਸਮਝ ਜਾਓਗੇ, ਉਨੀ ਹੀ ਜ਼ਿੰਦਗੀ ਆਸਾਨ ਹੁੰਦੀ ਜਾਵੇਗੀ। ਸੋ ਜਿੰਨਾ ਤੁਸੀਂ ਇਸ ਦੁਨੀਆ ਦੇ ਝਮੇਲੇ ਵਿੱਚ ਫਸੋਗੇ, ਉਨੀ ਹੀ ਜ਼ਿੰਦਗੀ ਬਰਬਾਦ ਹੁੰਦੀ ਜਾਂਦੀ ਹੈ। ਸੋ ਜਿੰਨੀ ਜਲਦੀ ਅਸੀਂ ਇਹਨਾਂ ਗੱਲਾਂ ਨੂੰ ਸਮਝ ਲਵਾਂਗੇ ਤੇ ਅੱਗੇ ਜਾ ਕੇ ਸੁੱਖ ਪਾਵਾਂਗੇ। ਸੋ ਜੇਕਰ ਜੀਵਨ ਸੁਖਾਲਾ ਕਰਨਾ ਹੈ ਤਾਂ ਫਿਰ ਪਰਮਾਤਮਾ ਦੀ ਸ਼ਰਨ ਵਿੱਚ ਜਾਣਾ ਬਹੁਤ ਜ਼ਰੂਰੀ ਆ। ਪਰਮਾਤਮਾ ਤੋਂ ਬਗੈਰ ਇਨਸਾਨ ਅਧੂਰਾ ਹੈ। ਸੋ ਕਦੇ ਵੀ ਤੁਸੀਂ ਸ਼ਾਇਦ ਮਹਿਸੂਸ ਕੀਤਾ ਹੋਵੇਗਾ ਕਿ ਜਦੋਂ ਪਰੇਸ਼ਾਨੀ ਵਿੱਚ ਹੁੰਦੇ ਹਾਂ ਤੇ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ, ਤਾਂ ਪਰਮਾਤਮਾ ਵੀ ਜ਼ਰੂਰ ਬੌੜਦਾ ਹੈ, ਜ਼ਰੂਰ ਦਰਸ਼ਨ ਦਿੰਦਾ ਹੈ ਤੇ ਹੌਸਲਾ ਵੀ ਦੇ ਜਾਂਦਾ, ਜਾਂ ਫਿਰ ਕਿਸੇ ਦੇ ਨਾ ਕਿਸੇ ਦੇ ਥਰੂ ਦੇ ਜਾਣਾ ਜਾਂ ਸੁਪਨੇ ਰਾਹੀਂ ਕੋਈ ਨਾ ਕੋਈ ਗੱਲ ਇਹੋ ਜਿਹੀ ਕਹਿ ਜਾਣੀ ਜਿਹਦੇ ਨਾਲ ਫਿਰ ਮਨ ਜਿਹੜਾ ਵੱਜ ਜਾਣਾ, ਕਿਉਂਕਿ ਪਰਮਾਤਮਾ ਵੀ ਸਾਨੂੰ ਆਪਣੇ ਤੋਂ ਦੂਰ ਨਹੀਂ ਕਰਨਾ ਚਾਹੁੰਦਾ, ਆਪਣੇ ਨਾਲ ਜੋੜ ਕੇ ਰੱਖਣਾ ਚਾਹੁੰਦਾ ਹੈ, ਤਾਂਹੀਓ ਇਹ ਸੰਕੇਤ ਮਿਲਦੇ ਆ। ਸੋ ਪਰਮਾਤਮਾ ਪਿਆਰ ਬਹੁਤ ਕਰਦਾ ਹੈ ਜਿਹੜਾ ਪਰਮਾਤਮਾ ਦਾ ਬਣ ਕੇ ਰਹਿੰਦਾ ਆ। ਸੋ ਪਰਮਾਤਮਾ ਹਮੇਸ਼ਾ ਨਾਲ ਨਾਲ ਚੱਲਦਾ ਹੈ, ਅਸੀਂ ਸਿਰਫ ਉਹਨੂੰ ਸਮਝ ਨਹੀਂ ਪਾਉਂਦੇ। ਸਾਨੂੰ ਜੇਕਰ ਅੱਜ ਕੁਛ ਮਿਲਦਾ, ਕੱਲ੍ਹ ਕੁਝ ਨਹੀਂ ਮਿਲਦਾ, ਤੇ ਅਸੀਂ ਪਰਮਾਤਮਾ ਨੂੰ ਦੋਸ਼ ਦੇਣੇ ਸ਼ੁਰੂ ਕਰ ਦਿੰਦੇ ਹਾਂ, ਜੋ ਕਿ ਇਹ ਕੰਮ ਕਦੇ ਵੀ ਕਰਨਾ ਨਹੀਂ ਚਾਹੀਦਾ। ਸੋ ਜਿਹਨੇ ਸੱਚਮੁੱਚ ਆਪਣੇ ਮਾਂ ਬਾਪ ਗਵਾ ਲਏ ਹੋਣ, ਸਿਰਫ ਆਪਣੇ ਮੁਰਸ਼ਿਦ ਨੂੰ ਹੀ ਆਪਣਾ ਮੰਨ ਲਿਆ ਹੋਵੇ, ਤਾਂ ਫਿਰ ਉਹਦਾ ਸਾਥ ਉਹ ਕਦੇ ਵੀ ਨਹੀਂ ਛੱਡਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਮੇਰੇ 'ਤੇ ਆਸ ਰੱਖ ਕੇ ਬੈਠਾ ਹੈ ਅਤੇ ਮੈਂ ਇਹਦਾ ਦਿਲ ਕਦੇ ਵੀ ਤੋੜ ਨਹੀਂ ਸਕਦਾ। ਸੋ ਪਰਮਾਤਮਾ ਪਿਆਰ ਬਹੁਤ ਕਰਦਾ ਹੈ, ਸਿਰਫ ਉਹਨੂੰ ਮਹਿਸੂਸ ਕਰਨ ਦੀ ਜ਼ਰੂਰਤ ਹੈ ਜੀ। ਸੋ ਬਾਕੀ ਇੱਦਾਂ ਹੀ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹੋ। ਜੀਵਨ ਨੂੰ ਜੇਕਰ ਸੁਖਾਲਾ ਕਰਨਾ ਹੈ ਤਾਂ ਸੇਵਾ ਸਿਮਰਨ ਕਰੋ ਤੇ ਅੱਗੇ ਲੰਘ ਜਾਓ, ਸੋ 84 ਦੇ ਗੇੜ 'ਚੋਂ ਨਿਕਲ ਜਾਓਗੇ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਆ ਸਾਵਨ ਦੇ ਮਹੀਨੇ ਕੁਝ ਕਰਮ ਜੇਕਰ ਤੁਸੀਂ ਕਰ ਲੈਂਦੇ ਹੋ ਤੇ ਆਪਣੀਆਂ ਜੋ ਵੀ ਗਲਤੀਆਂ ਆ ਉਹਨਾਂ ਨੂੰ ਬਖਸ਼ਾ ਲੈਂਦੇ ਹੋ, ਤਾਂ ਪਰਮਾਤਮਾ ਇਸ ਮਹੀਨੇ ਬਖਸ਼ ਦੇਵੇਗਾ। ਸੋ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ ਜਾਂ ਨਾਗਾ ਦੀ ਸੇਵਾ ਕਰਦੇ ਆ, ਜੇਕਰ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋਈ ਹੈ ਤੇ ਇਹ ਮਹੀਨਾ ਬਹੁਤ ਹੀ ਵਧੀਆ ਹੈ। ਇਸ ਮਹੀਨੇ ਤੁਸੀਂ ਆਪਣੀਆਂ ਗਲਤੀਆਂ ਨੂੰ ਬਖਸ਼ਾ ਸਕਦੇ ਆ। ਸੋ ਇੱਥੇ ਇੱਕ ਕਮੈਂਟ ਵੀ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਤੁਸੀਂ ਨਾਗ ਚੜਾਉਣ ਲਈ ਕਿਹਾ ਸੀ, ਨਾਗਾਂ ਦਾ ਹੀ ਜੋੜਾ ਚੜਾਉਣਾ ਹੈ ਜਾਂ ਫਿਰ ਇੱਕ ਨਾਗ ਤੇ ਨਾਗਿਨ ਦਾ ਚੜਾਉਣਾ? ਸੋ ਨਾਗ ਨਾਗਿਨ ਦਾ ਹੀ ਜੋੜਾ ਮਿਲ ਜਾਂਦਾ ਆ, ਸੋ ਉਹ ਜੋੜਾ ਤੁਸੀਂ ਲੈ ਕੇ ਚੜਾ ਸਕਦੇ। ਸੋ ਇੱਥੇ ਲਿਖਦੇ ਆ ਕਿ ਐਤਵਾਰ ਦੇ ਦਿਨ ਸ਼ੋਪ ਬੰਦ ਰਹਿੰਦੀ ਆ ਤੇ ਤੁਸੀਂ ਦੱਸਿਆ ਕਿ ਸੋਮਵਾਰ ਦੇ ਦਿਨ ਚੜਾਉਣੇ ਆ, ਪਹਿਲਾਂ ਲਿਆ ਸਕਦੇ। ਸੋ ਬਿਲਕੁਲ ਤੁਸੀਂ ਪਹਿਲਾਂ ਲਿਆ ਕੇ ਰੱਖ ਲਓ, ਫਿਰ ਤੁਸੀਂ ਸੋਮਵਾਰ ਦੇ ਦਿਨ ਚੜਾ ਸਕਦੇ ਆ। ਜੇਕਰ ਘਰ ਵਿੱਚ ਦਰਬਾਰ ਹੈ ਤਾਂ ਪਹਿਲਾਂ ਲਿਆ ਕੇ ਤੁਸੀਂ ਦਰਬਾਰ ਵਿੱਚ ਰੱਖ ਦਿਓ, ਕਿਉਂਕਿ ਪੀਰਾਂ ਦੀ ਨਜ਼ਰ ਮਾਲਕ ਦੀ ਨਜ਼ਰ ਹੋ ਜਾਵੇਗੀ, ਫਿਰ ਤੁਸੀਂ ਮੰਦਰ ਜਾ ਕੇ ਚੜਾ ਸਕਦੇ ਆ। ਸੋ ਇਹੀ ਅੱਜ ਦਾ ਵਿਸ਼ਾ ਹੈ ਕਿ ਜਿਨ੍ਹਾਂ ਤੋਂ ਕੋਈ ਕਿਸੇ ਤਰ੍ਹਾਂ ਦੀ ਗਲਤੀ ਹੋਈ ਆ, ਤੁਸੀਂ ਜਾ ਕੇ ਸੋਮਵਾਰ ਦੇ ਦਿਨ ਜਾਓ ਜਾਂ ਇਸ ਮਹੀਨੇ ਜੇਕਰ ਤੁਸੀਂ ਕਿਸੇ ਵੀ ਦਿਨ ਜਾ ਕੇ ਇੱਕ ਲੋਟਾ ਜਲ ਦਾ ਤੁਸੀਂ ਸ਼ਿਵਲਿੰਗ 'ਤੇ ਪਾਉਂਦੇ ਹੋ, ਇਹਦੇ ਨਾਲ ਵੀ ਦੁੱਖ ਤਕਲੀਫਾਂ ਖਤਮ ਹੋ ਜਾਣਗੇ ਜੀ। ਸੋ ਬਾਕੀ ਜੋ ਅੱਜ ਦਾ ਵਿਸ਼ਾ ਹੈ ਉਹ ਵੀ ਆਪਾਂ ਇਸੇ ਬਾਰੇ ਸਮਝਾਉਣਾ ਹੈ ਕਿ ਜਿਨ੍ਹਾਂ ਤੋਂ ਜਾਣੇ ਅਣਜਾਣੇ ਦੇ ਵਿੱਚ ਨਾਗ ਮਾਰ ਹੋਇਆ ਹੈ ਜਾਂ ਫਿਰ ਕੋਈ ਵੀ ਗਲਤੀ ਹੋਈ ਆ ਜਾਂ ਸੇਵਾ ਕਰਕੇ ਸੇਵਾ ਛੱਡ ਦਿੱਤੀ, ਕੋਈ ਭੁੱਲ ਹੋਈ ਆ ਨਾਗਾਂ ਦੀ, ਤੇ ਇਸ ਮਹੀਨੇ ਤੁਸੀਂ ਉਹ ਗਲਤੀ ਨੂੰ ਬਖਸ਼ਾ ਸਕਦੇ ਆ। ਕਿਵੇਂ ਬਖਸ਼ਾਉਣਾ ਆ? ਇਹੀ ਕਰਮ ਕਰਨਾ ਹੈ ਜੋ ਆਪਾਂ ਕਰਮ ਦੱਸ ਚੁੱਕੇ ਆ। ਇਹਨਾਂ ਨੇ ਕਮੈਂਟ ਸਵਾਲ ਕੀਤਾ ਹੋਇਆ ਆ।
ਇੱਕ ਜੋੜਾ ਨਾਗਾਂ ਦਾ ਤੁਸੀਂ ਲਿਆ ਕੇ ਪਹਿਲਾਂ ਜੇਕਰ ਘਰ ਵਿੱਚ ਦਰਬਾਰ ਆ, ਉੱਥੇ ਰੱਖ ਦੇਵੋ, ਮਾਲਕ ਦੀ ਨਜ਼ਰ ਹੋ ਜਾਵੇਗੀ। ਅਰਦਾਸ ਬੇਨਤੀ ਕਰੋ, ਇਜਾਜ਼ਤ ਲਓ, ਇਜਾਜ਼ਤ ਲੈ ਕੇ ਫਿਰ ਤੁਸੀਂ ਮੰਦਰ ਸੋਮਵਾਰ ਦੇ ਦਿਨ ਚੜ੍ਹਾਇਓਗੇ ਤਾਂ ਬਹੁਤ ਹੀ ਵਧੀਆ ਗੱਲ ਆ, ਕਿਉਂਕਿ ਸ਼ਿਵ ਸ਼ੰਕਰ ਦੇ ਇਹ ਦਿਨ ਚੱਲ ਰਹੇ ਆ। ਸੋ ਇਹਦੇ ਵਿੱਚ ਜਿੰਨਾ ਹੀ ਹੋ ਸਕਦੀ ਆ ਸੇਵਾ ਵੱਧ ਚੜ੍ਹ ਕੇ ਕਰਨੀ ਚਾਹੀਦੀ ਆ ਤੇ ਹੋਈਆਂ ਗਲਤੀਆਂ ਦੀ ਮਾਫੀ ਮੰਗ ਲਵੋ। ਇਸ ਮਹੀਨੇ ਤੁਸੀਂ ਬਖਸ਼ੇ ਜਾਓਗੇ ਤੇ ਮਨ ਚਿੱਤ ਲਗਾ ਕੇ ਕੋਈ ਵੀ ਕਰਮ ਕਰੋਗੇ, ਉਹ ਕਰਮ ਕੀਤਾ ਲੱਗੇਗਾ, ਫਲ ਜ਼ਰੂਰ ਮਿਲੇਗਾ। ਸੋ ਵਿਸ਼ਵਾਸ ਰੱਖ ਕੇ ਕਰਮ ਕੋਈ ਵੀ ਕਰੋ, ਉਹ ਕੀਤਾ ਜ਼ਰੂਰ ਲੱਗਦਾ ਹੈ। ਵਿਸ਼ਵਾਸ ਰੱਖਣਾ ਹੈ ਕਰਮ ਕਰਕੇ। ਸੋ ਬਾਕੀ ਇੱਥੇ ਇੰਨਾ ਹੀ ਕਵਾਂਗੇ ਕਿ ਜੋ ਕਰਮ ਦੱਸੀਦੇ ਆ, ਜੇਕਰ ਹੋ ਸਕਦਾ ਤੇ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ ਤੇ ਚੰਗੇ ਕਰਮ ਜਿੰਨੇ ਕਰੋਗੇ, ਉਨਾ ਹੀ ਜ਼ਿੰਦਗੀ ਵਿੱਚ ਲਾਭ ਪਾਉਂਗੇ। ਅਸੀਂ ਹਰ ਇੱਕ ਵੀਡੀਓ ਦੇ ਵਿੱਚ ਰੋਜ਼ ਕਹੀਦਾ ਕਿ ਕਰਮ ਚੰਗਾ ਕਰੋ। ਇੱਕ ਚੰਗਾ ਕਰਮ ਹੀ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਕਦ ਕਿੱਥੇ ਮਾਲਕ ਨੇ ਕਿਰਪਾ ਕਰ ਦੇਣੀ ਹੈ, ਤੁਹਾਨੂੰ ਵੀ ਪਤਾ ਨਹੀਂ ਚੱਲਣਾ। ਸੋ ਸਿਰਫ ਤੁਸੀਂ ਜਦੋਂ ਕੋਲ ਹੋਣਗੀਆਂ ਖੁਸ਼ੀਆਂ, ਦਾਤਾਂ ਦੇਵੇਗਾ ਪਰਮਾਤਮਾ, ਉਹਨਾਂ ਨੂੰ ਦੇਖ ਪਾਉਂਗੇ, ਕਿਉਂਕਿ ਪਰਮਾਤਮਾ ਨੂੰ ਅਸੀਂ ਦੇਖ ਨਹੀਂ ਪਾਉਂਦੇ, ਉਹਨਾਂ ਨੂੰ ਦਿੰਦੇ ਨਹੀਂ ਦੇਖਦੇ, ਪਰ ਝੋਲੀ ਭਰੀ ਜ਼ਰੂਰ ਦੇਖਦੇ ਹਾਂ। ਸੋ ਇਸ ਕਰਕੇ ਆਪਣੇ ਮਾਲਕ ਦਾ ਸ਼ੁਕਰਾਨਾ ਵੀ ਜ਼ਰੂਰ ਕਰਿਆ ਕਰੋ ਜੀ।